ਇਸ ਨੂੰ ਕਲਯੁਗ ਕਿਉਂ ਕਹਿੰਦੇ ਨੇ? ਜੇ ਕੋ ਸਤ ਕਰੇ ਸੋ ਛੀਜੇ, ਤਪ ਘਰ ਤਪ ਨਾ ਹੋਈ। ਜੇ ਕੋ ਨਾਮ ਲਏ ਬਦਨਾਮੀ, ਕਲ ਕੇ ਲੱਖਣ ਏਈ। ਨਾਮ ਜਪਣ ਵਾਲਾ ਭੋਲਾ ਹੋ ਜਾਏਗਾ ਤੇ ਲੋਕੀ ਕਹਿਣਗੇ ਮੂਰਖ ਹੈ, ਇੰਨਾ ਨਾਮ ਜਪਦਾ ਹੈ। ਅਲਵਰ ਦੇ ਸਾਲਾਨਾ ਇੱਕ ਸਮਾਗਮ ਹੁੰਦਾ ਹੈ ਗੁਰੂ ਦੀ ਕਿਰਪਾ ਨਾਲ ਕੋਈ ਤੀਹ ਚਾਲੀ ਸਾਲ ਤੋਂ, ਇੱਕ ਮਾਰਚ ਤੋਂ ਚਾਰ ਮਾਰਚ ਤੱਕ। ਇੱਕ ਟੈਲੀਫੋਨ ਆਪਰੇਟਰ ਹੈ ਨੌਜਵਾਨ, ਹਰ ਸਾਲ ਪਹੁੰਚਦਾ ਹੈ। ਹੁਣ ਤੇ ਉਸਦੀ ਤਬਦੀਲੀ ਦਿੱਲੀ ਹੋ ਗਈ। ਉਹ ਅੱਠੇ ਪਹਿਰ ਬੰਦਗੀ ਕਰਦਾ ਹੈ, ਨਾਮ ਜਪਦਾ ਹੈ। ਅੱਜ ਕੱਲ੍ਹ ਦਿੱਲੀ 'ਚ, ਪਹਿਲੇ ਮੰਦਸੌਰ ਸੀ, ਮੱਧ ਭਾਰਤ। ਕਦੀ ਕਦੀ ਅਲਵਰ ਆਉਂਦਾ ਸੀ, ਕਦੀ ਕਦੀ ਦਰਬਾਰ ਸਾਹਿਬ ਕਥਾ ਸੁਣਨ ਆਉਣਾ। ਅਕਸਰ ਮਹੀਨੇ 'ਚ ਪੰਦਰਾਂ ਦਿਨ ਗੈਰ ਹਾਜ਼ਰ ਰਹਿੰਦਾ ਸੀ, ਆਫਿਸ ਨਹੀਂ ਪਹੁੰਚਦਾ ਸੀ, ਡਿਊਟੀ, ਗਵਰਨਮੈਂਟ ਡਿਊਟੀ। ਦਸ ਪੰਦਰਾਂ ਹਜ਼ਾਰ ਤਨਖਾਹ ਮਿਲਦੀ ਹੈ ਉਹਨੂੰ, ਲੇਕਿਨ ਕੋਈ ਅਫਸਰ ਉਹਨੂੰ ਡਾਂਟਣ ਨੂੰ ਰਾਜ਼ੀ ਨਹੀਂ ਸੀ, ਡਰਦੇ ਸਨ ਸਾਰੇ, ਉਸ ਨੂੰ ਵਾਹਿਗੁਰੂ ਕਰਕੇ ਬੁਲਾਉਂਦੇ। ਹਰ ਵਕਤ ਬੈਰਾਗੀ ਹਿਰਦਾ, ਰੱਬੀ ਰੰਗੜ। ਮੰਦਸੌਰ ਜਦ ਮੈਂ ਗਿਆ, ਉਹਦੇ ਭਰਾ ਤੇ ਉਹਦੀ ਮਾਂ ਇਹੀ ਆਖੇ, ਇੱਕ ਬੇਵਕੂਫ ਸਾਡੇ ਘਰ ਪੈਦਾ ਹੋ ਗਿਆ, ਪਾਗਲ, ਇਹਨੂੰ ਥੋੜਾ ਸਮਝਾਓ। ਆਖਰੀ ਦੀ ਵਿਆਹ ਸ਼ਾਦੀ ਕਰਨੀ ਹੈ, ਕੋਈ ਲੜਕੀ ਨੂੰ ਦੇਣ ਨੂੰ ਤਿਆਰ ਨਹੀਂ ਵੀ ਇਹ ਤੇ ਪਾਗਲ ਹੈ, ਮੂਰਖ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮੈਂ ਉਹਦੀ ਮਾਂ ਨੂੰ ਆਖਿਆ, ਤੂੰ ਚਿੰਤਾ ਨਾ ਕਰ, ਜਿਸ ਨੇ ਇਸ ਨੂੰ ਬਣਾਇਆ ਕੋਈ ਇਸ ਦੇ ਸੰਜੋਗ ਵੀ ਬਣਾ ਦੇਗਾ, ਕਿ ਖਾਕ ਸੰਜੋਗ ਬਣਾਏਗਾ, ਲੋਕੀ ਅੰਧੇ ਨੇ, ਪਾਗਲ ਹੈ। ਮੈਂ ਹੈਰਾਨ ਹੋਇਆ ਸੀ, ਅਫਸਰ ਮੁਸਲਮਾਨ ਸੀ ਉੱਥੇ ਟੈਲੀਫੋਨ ਐਕਸਚੇਂਜ ਵਿੱਚ, ਉਹ ਸਨਮਾਨ ਕਰਦਾ ਸੀ, ਨਹੀਂ ਆਇਆ ਤਾਂ ਵੀ ਕੋਈ ਗੱਲ ਨਹੀਂ, ਉਹਦੀ ਗੈਰ ਹਾਜ਼ਰੀ ਵੀ ਨਹੀਂ ਲੱਗਦੀ ਸੀ, ਉਹਨੂੰ ਤਨਖਾਹ ਵੀ ਪੂਰੀ ਮਿਲ ਜਾਂਦੀ। ਇਹ ਮੈਂ ਹੁਣ ਦੀਆਂ ਗੱਲਾਂ ਕਰ ਰਿਹਾ, ਪੁਰਾਣੀਆਂ ਨਹੀਂ। ਇੱਕ ਦਿਨ ਬੀਬੀ ਜਗੀਰ ਕੌਰ ਜਿਹੜੀ ਸ਼੍ਰੋਮਣੀ ਕਮੇਟੀ ਦੇ ਪਿੱਛੇ ਪ੍ਰੈਜ਼ੀਡੈਂਟ ਰਹੇ, ਉਹਨਾਂ ਦਾ ਦੇਵਰ ਮੇਰੇ ਕੋਲ ਆਇਆ। ਉਹਦੀ ਇੱਕ ਬੱਚੀ ਸੀ, ਦਿੱਲੀ ਮਾਤਾ ਜੈ ਕੌਰ ਸਕੂਲ ਦੇ ਵਿੱਚ ਪੰਜਾਬੀ ਪੜ੍ਹਾਉਂਦੀ, ਤੇ ਸਾਰੇ ਟੀਚਰ, ਆਲੇ ਦੁਆਲੇ ਦੇ ਲੋਕ, ਬੱਚੇ ਤੱਕ ਕਹਿੰਦੇ ਨੇ ਮੂੜ ਹੈ, ਪਾਗਲ ਹੈ। ਉਹ ਵੀ ਇਸ ਤਰ੍ਹਾਂ ਦੀ ਭਜਨ ਦੇ ਚ ਲੀਨ। ਮੈਨੂੰ ਕਹਿਣ ਲੱਗੇ, ਗਿਆਨੀ ਜੀ ਤੁਸੀਂ ਭਰਮਣ ਕਰਦੇ ਰਹਿੰਦੇ ਹੋ, ਇਹ ਬੱਚੀ ਸਾਡੀ ਇੱਕ ਪਾਗਲ ਹੈ, ਕਿਧਰੇ ਕੋਈ ਦਿਸ ਪਏ। ਮੈਂ ਕਿਹਾ ਚੰਗੇ ਤੁਸੀਂ ਮਿਲੇ, ਮੈਨੂੰ ਇੱਕ ਪਾਗਲ ਦਿਸਿਆ, ਮੈਂ ਹੈ ਇੱਕ ਪਾਗਲ। ਦੋਹਾਂ ਦਾ ਆਨੰਦ ਕਾਰਜ ਹੋਇਆ, ਬੀਬੀ ਜਗੀਰ ਕੌਰ ਵੀ ਸ਼ਾਮਲ ਹੋਏ। ਉਹਨਾਂ ਦੇ ਦੇਰ ਦੀ ਲੜਕੀ ਸਾਰਾ ਦਿਨ ਭਜਨ ਕਰਦੀ, ਰੱਬੀ ਰਸ ਦੇ ਚ ਲੀਨ। ਉਹ ਜਿਹੜਾ ਭੋਲਾਪਨ ਆਉਂਦਾ ਹੈ ਨਾ, ਅੰਦਰੋਂ ਬਾਹਰੋਂ ਇੱਕ ਹੋ ਜਾਣਾ, ਬਾਹਰੋਂ ਇੰਜ ਬੰਦੇ ਨੂੰ ਲੱਗਦਾ ਜਿਵੇਂ ਪਾਗਲ ਹੋ, ਪਾਗਲ। ਦੂਰ ਕਿਉਂ ਜਾਓ, ਆਖਰ ਬੇਦੀਆਂ ਨੇ ਕਹਿ ਦਿੱਤਾ ਸੀ ਇਹ ਗੁਰੂ ਨਾਨਕ ਸੁਦਾਈ ਹੈ, ਕਹਿ ਦਿੱਤਾ ਸੀ ਇਹ ਭੂਤਨਾ ਬੇਤਾਲਾ। ਮੈਂ ਕੱਲ੍ਹ ਵੀ ਅਰਜ਼ ਕੀਤੀ ਸੀ, ਸਾਰਾ ਬਨਾਰਸ ਕਹਿੰਦਾ ਸੀ ਇਹ ਕਬੀਰ ਪਾਗਲ ਹੈ, ਲੋਗ ਕਹੇਂ ਕਬੀਰ ਬੌਰਾਨਾ ਪਾਗਲ ਹੈ। ਲੇਕਿਨ ਹੁਣ ਬਨਾਰਸ ਦੇ ਵਾਸੀਆਂ ਨੂੰ ਕੌਣ ਦੱਸੇ, ਇੱਕੋ ਹੀ ਬੰਦਾ ਹੈ ਜਿਹੜਾ ਸਾਰੇ ਬਨਾਰਸ ਦੇ ਸਿਆਣਾ ਹੈ, ਬਾਕੀ ਤੇ ਸਭ ਪਾਗਲਾਂ ਦਾ ਇਕੱਠ ਹੈ, ਇੱਕੋ ਤੇ ਮਨੁੱਖ ਹੈ ਸਿਆਣਾ, ਭੋਲਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੇ ਕੋ ਨਾਮ ਲਏ ਬਦਨਾਮੀ, ਅਗਰ ਕੋਈ ਅੱਜ ਦੇ ਦੌਰ ਦੇ ਵਿੱਚ ਇਸ ਤਰ੍ਹਾਂ ਦਾ ਨਾਮ ਜਪ ਕੇ ਭੋਲਾ ਹੋ ਜਾਏਗਾ, ਬੜੀ ਬਦਨਾਮੀ ਹੋਏਗੀ, ਲੋਕੀ ਪਾਗਲ ਕਹਿਣਗੇ, ਲੋਕੀ ਕਹਿਣਗੇ ਮੂਰਖ ਹੈ, ਲੋਕੀ ਕਹਿਣਗੇ ਮਖੱਟੂ, ਇਸ ਨੂੰ ਕੱਖ ਨਹੀਂ ਆਉਂਦਾ। ਹੁਣ ਕੌਣ ਦੱਸੇ, ਤੁਸੀਂ ਪਦਾਰਥ ਖੱਟਦੇ ਹੋ, ਪਰਮਾਤਮਾ ਨੂੰ ਖੱਟ ਲੈਂਦਾ ਜਿਸ ਨੇ ਸਭ ਕੁਝ ਬਣਾਇਆ। ਹਮ ਨਿਰਧਨ ਜੋ ਇਹੋ ਧਨ ਪਾਇਓ, ਮਰਤੇ ਫੂਟ ਗਵਾਨ।